ਫਾਰਮ ਟਰੈਕ 60 ਜੀ, 2005 ਮਾਡਲ, 1.5 ਲੱਖ ਰੁਪਏ ਵਿੱਚ ਐਨ ਸਟਾਰਟ, ਤੁਸੀਂ ਦੇਖ ਸਕਦੇ ਹੋ। ਇਹ ਚੱਲਿਆ ਪਟਿਆਲੇ ਕਬਾੜ ਮਾਰਕੀਟ ਦੇ ਵਿੱਚ। ਕਬਾੜ ਮਾਰਕੀਟ ਦੇ ਵਿੱਚ ਟਾਇਰ ਟੂਰ ਸਟਾਰਟ ਐਨ ਤੁਸੀਂ ਚੈੱਕ ਕਰ ਸਕਦੇ ਹੋ। ਟਿੱਪਾ 00 ਆ। ਜੇ ਕਿਸੇ ਨੇ ਵਧੀਆ ਕੰਮ ਦਊਗਾ, ਬਿਲਕੁਲ ਓਕੇ ਆ ਲਿਫਟ ਲੁਫਟ ਵਾਲੇ ਪਾਸੋਂ। ਜੀਤੂ ਕਬਾੜੀਆ ਪਟਿਆਲਾ। ਆ ਨਾਲ ਬੰਨੀ ਲੈ ਕੇ ਜਾਂਦੇ ਆ ਬ੍ਰਾਂਡ ਜਿਹੜਾ ਕਹਿੰਦੇ ਆ। ਲੋ ਜੀ, ਪਿੱਛੇ ਬ੍ਰਾਂਡ ਵੀ ਬੰਨਿਆ ਜਾਂਦਾ ਨਾਲੇ। ਫੋਰਡ ਸਟਾਰਟ ਆ, ਬ੍ਰਾਂਡ ਦਾ ਖੜਾ। ਚੈੱਕ ਕਰੋ ਫਿਰ। ਬ੍ਰਾਂਡ ਤੋਲ ਕੇ ਹੀ ਆ ਵੀਰ ਮੇਰੇ। ਲਿਆਓ ਜਿਹਨੇ ਲੈ ਕੇ ਆਣਾ। ਆ ਚੱਲਿਆ ਪਟਿਆਲੇ ਕਬਾੜ ਮਾਰਕੀਟ ਚ, ਇਹਨੂੰ ਦੇਖ ਸਕਦੇ ਹੋ ਤੁਸੀਂ। ਬ੍ਰਾਂਡ ਵਿੱਚੇ ਫਾਰਮ ਟਰੈਕ। Okay bye. ਚਕਾਇਆ ਜਿਹੜਾ ਇੱਥੋਂ ਦਰਸ਼ਨ ਟਰੈਕਟਰ ਵਰਕਸ਼ਾਪ ਦੇ ਵਿੱਚੋਂ ਗਏ ਨੇ ਦੋਹੇ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਆ ਖੜਾ ਗੋਲੂ ਵੀਰ ਸਾਡਾ ਟਰੈਕਟਰ ਲਈ।